ਹੈ। ਇਹ ਸਮਿਤ ਕਹਿੰਦੇ ਪਿਆਉਣ ਵਾਲਾ ਪਹਿਲੀ ਕਬੱਡੀ ਪਾ ਰਿਹਾ। ਲਓ ਸਾਹਮਣੇ ਜੱਗੀ ਦੀ ਕਬੱਡੀ ਤੇ ਚਹਿਲਾਂ ਦਾ ਮੁੰਡਾ ਕਹਿੰਦਾ ਵੀ ਦੋ ਸੌ ਦੇਣਾ। ਪਰ ਕਿੰਗ ਹੈ, ਇਹ ਕਿੰਗ ਹੈ, ਇਹ ਕਿੰਗ ਹੈ, ਕਿੰਗ ਛੇੜ ਲਿਆ, ਕਿੰਗ ਨਹੀਂ ਇਹਨੇ ਪ੍ਰਿੰਡ ਛੇੜ ਲਿਆ।
ਆ ਪਿੰਡ ਦਾ ਟੱਕਰ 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 ਟੱਕਰ।
ਆਓ ਕਿੰਗ ਨੇ ਪਹਿਲੀਆਂ ਦੇ ਖਾਤਾ ਖੋਲ ਦਿੱਤਾ।
ਕਾਕਾ ਕਾਕਾ ਪੇਰੋਂ ਵਾਲਾ। ਇਧਰ ਭੂਸ਼ਣ ਬਾਈ ਵੱਲੋਂ ਕਿੰਗ ਦੇ ਤਿੰਨ ਜੱਫੇ ਨੌ ਸੌ ਦੇ ਹੋਣਗੇ। ਕਿੰਗ ਤੇਰੇ ਲਈ ਵੱਡਾ ਮਾਣ ਹੈ, ਪਰ ਆ ਕਾਕਾ ਜੱਫੀਆਂ ਦਾ ਪਾਈ ਜਾਂਦਾ ਪਟਾਕਾ। ਆ ਕਾਕਾ ਆ ਮੇਰੇ ਮਿੱਤਰੋ ਜਿਹੜਾ ਪੱਕ ਬੜੀ ਵਾਪਸ ਜਾਂਦਾ ਆ।
ਆਓ ਕਹਿੰਦੇ ਪੇਰੋਂ ਵਾਲਾ ਹੈ, ਇਹਨੇ ਦਿੱਲੀ ਸੰਘਰਸ਼ 'ਚ ਇੱਕ ਮਹੀਨਾ ਕਹਿੰਦੇ ਰੋਹਤਕ ਦੇ ਵਿੱਚ ਜੇਲ੍ਹ ਕੱਟੀ ਆ। ਇੱਕ ਤਾੜੀ ਮਾਰ ਦੋ ਮੁੰਡਿਆਂ ਨਾਲ ਤੇ, ਕਿਉਂਕਿ ਇਹ ਵੀ ਮਾਣ ਵਾਲੀ ਗੱਲ ਹੈ। ਉਹ ਦਿੱਲੀ ਦੇ ਵਿੱਚ ਵੱਡਾ ਸੰਘਰਸ਼ ਚੱਲਿਆ। ਉਹਦੇ ਚਹਿਲ ਢਾਬੇ ਵਾਲੇ ਕਹਿੰਦੇ ਆ ਵੀ ਬੋਰਡ ਜਿੰਨੇ ਜੱਫੇ ਲਾਓ, ਹਰ ਇੱਕ ਜੱਫੇ ਤੇ ਰੁਪਈਆ ਦੋ ਸੌ ਦਿੱਤਾ ਜਾਣਾ। ਆਹ ਨੌਜਵਾਨ ਨੂੰ ਕਹਿੰਦੇ ਦੁਨੀਆ ਜਾਣਦੀ ਆ। ਇਧਰਲੇ ਪਾਸੇ ਕਬੱਡੀ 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 ਕਬੱਡੀ।
ਸਿਰਾ ਸਿਰਾ, ਤਾੜੀਆਂ ਤਾੜੀਆਂ, ਓਏ ਤਾੜੀਆਂ ਮਾਰਦਾ ਜਗਿਆ ਨਾ ਖੁੱਲ ਕੇ। ਆ ਤਾੜੀਆਂ ਵੱਜਦੀਆਂ, ਇੱਥੋਂ ਪਤਾ ਲੱਗਦਾ ਕਾਲੇ ਬਈ ਲੋਕਾਂ ਦੇ ਮਨ ਨੂੰ ਲੱਗਿਆ ਦਾ ਇਹ ਦੁਨੀਆ ਪੂਜਦੀ ਹੈ ਯੋਧਿਆਂ ਨੂੰ, ਕੋਈ ਨਾਮ ਨਹੀਂ ਲੈਂਦਾ ਮੈਦਾਨੋਂ ਭੱਜਿਆਂ ਦਾ। ਆ ਮੁੰਡਾ ਕਬੱਡੀ ਕਬੱਡੀ ਕਬੱਡੀ।
ਲਓ ਸਾਹਮਣੇ ਨੰਬਰ ਕਹਿੰਦੇ ਰੇਡਰ ਦਾ ਹੈ। ਇੱਕ ਸਾਨੂੰ ਫੋਨ ਮਿਲਿਆ ਹੈ, ਜਿਹੜੇ ਭਰਾ ਦਾ ਹੈਗਾ ਉਹ ਕਹਿੰਦੇ ਰੈਡਮੀ ਦਾ ਫੋਨ ਹੈ, ਉਹ ਪਾਸਵਰਡ ਲਾ ਕੇ ਆਪਣਾ ਸਾਡੇ ਤੋਂ ਫੋਨ ਪ੍ਰਾਪਤ ਕਰ ਲਿਓ ਆ ਕੇ। ਲਓ ਸਾਹਮਣੇ ਕਬੱਡੀ ਪੈਂਦੀ ਹੈ। ਲਈ ਮੈਂਡੇ ਅੱਜ ਤੇਰੇ ਪਿੰਡ ਮੇਲਾ ਚੱਲਦਾ। ਇਧਰ ਨੰਬਰਦਾਰ ਕਹਿੰਦਾ ਵੀ ਇਹ ਬੋਰਡ ਜੱਫਾ ਲਾਉਂਦਾ। ਆਓ ਕਹਿੰਦੇ ਗੁਰਜੀਤ ਨੰਬਰਦਾਰ ਵੱਲੋਂ ਦੋ ਸੌ ਹੋਵੇਗਾ। ਲਓ ਸਾਹਮਣੇ ਬੋਰਡ ਨੂੰ, ਪਰ ਇਧਰ ਕਿੰਗ ਛੇੜ ਲਿਆ। ਇਹ ਕਿੰਗ ਨਹੀਂ।
ਇੱਧਰ ਸਾਡੇ ਫੌਜੀ ਸਾਹਿਬ ਵੱਲੋਂ ਕਿੰਗ ਨੂੰ ਪੰਜ ਪੰਜ ਸੌ ਪੰਜ ਸੌ ਹੀ ਆਣਾ ਵੀਰਿਆ। ਫੌਜੀ ਸਾਹਿਬ ਵੱਲੋਂ ਕਿੰਗ ਨੂੰ ਪੰਜ ਸੌ ਤੇ ਨਾਲ ਆਪਣਾ ਕਿੰਗ ਦੇ ਕਿੰਨੇ ਜੱਫਿਆਂ ਤੇ ਸੀ ਵੀਰਿਆ?
ਲਓ ਸਾਹਮਣੇ ਕਬੱਡੀ, ਲਓ ਸਾਹਮਣੇ ਕਬੱਡੀ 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 ਕਬੱਡੀ।
ਕਿੰਗ ਦੇ ਤਿੰਨ ਜੱਫਿਆਂ ਤੇ ਨੌ ਸੌ। ਪੈਸੇ ਨਾਲ ਦੀ ਨਾਲ ਇਕੱਠੇ ਕਰੀਏ।
ਕਾਕਾ ਪੇਰ ਵਾਲਾ ਬਾਈ ਨੂੰ ਇਹਨਾਂ ਦੇ ਪਿੰਡ ਵੈਸਟਰਨ ਨੂੰ ਫਰਿੱਜ ਦਿੱਤੇ ਜਾਣਗੇ। ਸਾਡੇ ਦੀਪ ਪੇਰੋਂ ਦਾ ਪਿੰਡ ਹੈ, ਸੁੱਖੀ ਪੇਰੋਂ ਦੀਆਂ ਗੱਲਾਂ ਕਹਿੰਦੇ ਚੱਲੀਆਂ ਨੇ।
ਇੱਧਰ ਇੱਧਰ ਕਾਲੇ ਬਈ ਬੋੜੇ ਦੇ ਹਰੇਕ ਜੱਫੇ ਤੇ ਪੰਜ ਸੌ ਰੁਪਇਆ ਦਿੱਤਾ ਜਾਵੇਗਾ। ਲਾਡੀ ਭਾਊ ਕੈਨੇਡਾ ਤੇ ਨਾਲ ਉਹਨਾਂ ਦੇ ਨਰਦੀਪ ਸੰਧੂ ਵੱਲੋਂ। ਬਹੁਤ ਹੀ ਤਕੜਾ ਮੁਕਾਬਲਾ ਹੈ। ਆ ਟੱਕਰ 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 ਕਬੱਡੀ ਕਬੱਡੀ।
ਲਓ ਸਾਹਮਣੇ ਨੰਬਰ ਰੇਡਰ ਦਾ ਹੈ। ਨਵੀਂ ਅਰਸ਼ ਜਾਂਦੇ ਮੈਚ ਬੋਲਦੇ ਉੱਪਰ ਲੈ ਜਾ ਲਿਸਟ ਮੇਰੇ ਤੱਕ ਪੁੱਜਦੀ ਕਰਦੇ ਨੌਜਵਾਨਾਂ, ਫਿਰ ਗਰਾਊਂਡ ਖਾਲੀ ਹੋ ਜਾਣਾ। ਆ ਕਹਿੰਦੇ ਜੱਗਾ, ਇਹਦੀ ਰੇਟ ਤੇ ਜੱਸ ਵੱਲੋਂ ਕਹਿੰਦੇ ਦੋ ਸੌ ਦਿੱਤਾ ਜਾਵੇਗਾ। ਇਹਦੀ ਰੇਟ ਤੇ ਕਹਿੰਦੇ ਆਓ ਕਹਿੰਦੇ ਦੋ ਸੌ ਦਿੱਤਾ ਜਾਵੇਗਾ। ਲਓ ਸਾਹਮਣੇ ਜੱਗਾ ਜੱਗਾ ਹਾਂ, ਜੱਗੇ ਦੀ ਹਰ ਇੱਕ ਕਬੱਡੀ ਚਹਿਲ ਢਾਬੇ ਵਾਲਿਆਂ ਵੱਲੋਂ ਦੋ ਸੌ ਦੀ ਹੈ ਤੇ ਚਹਿਲ ਢਾਬੇ ਵਾਲਾ ਕਹਿੰਦਾ ਵੀ ਜੇ ਜਿੱਤ ਗਏ ਜੱਗੇ ਵਾਲੇ ਪਨੀਰ ਚੱਲੋ, ਤੇ ਕਦੇ ਉੱਨੀ ਇੱਕੀ ਹੋ ਗਏ ਫਿਰ ਲੱਸੀ ਵੀ ਗੇੜਾ ਕਰਾਉਣਾ ਪੈਣਾ, ਫਿਰ ਲੱਸੀ ਵੀ ਗੇੜਾ ਕਰਾਉਣਾ ਪੈਣਾ। ਲਈ ਚਹਿਲ ਢਾਬੇ ਵਾਲੇ ਆ, ਅੱਜ ਦੀ ਰੋਟੀ ਤੇਰੇ ਘਣੀ ਆ ਨੌਜਵਾਨਾਂ। ਲਓ ਸਾਹਮਣੇ ਕਬੱਡੀ ਪੈਂਦੀ ਹੈ, ਜੱਫੇ ਲੱਗਦੇ ਇਧਰਲੇ ਪਾਸੇ ਸਮਿਤ ਭੱਜ ਗਿਆ।
ਸਿਰਾ ਸਿਰਾ ਹੋਇਆ ਪਿਆ। ਮੈਂ ਅਗਲੀਆਂ ਟੀਮਾਂ ਨੂੰ ਬੇਨਤੀ ਕਰਦਾ, ਕਲਿਆਣ ਸੁੱਕਾ, ਚੱਕ ਅਲੀ ਸ਼ੇਰ, ਆ ਦੋਨੋਂ ਟੀਮਾਂ ਉੱਪਰ ਦੀਆਂ ਤਿਆਰ ਬਰ ਤਿਆਰ ਹੋ ਕੇ ਗਰਾਊਂਡ ਦੇ ਲਾਗੇ ਲੱਗ ਜਾਣ।
ਬਾਈ ਗੁਰਪ੍ਰੀਤ ਆਦੀ ਤੇ ਬਾਈ ਤਾਰੇ ਕੰਨਿਓ ਜੱਗੇ ਦੀ ਹਰ ਰੇਡ ਤੇ ਦੋ ਸੌ ਦਾ ਜੀ।
ਕਲਿਆਣ ਸੁੱਖਾ ਵਰਸਸ ਚੱਕ ਅਲੀ ਸ਼ੇਰ, ਉਸ ਤੋਂ ਬਾਅਦ ਮੁਕਾਬਲਾ ਹੋਵੇਗਾ ਜਗਾ ਵਰਸਸ ਮੀਰਪੁਰ। ਆ ਦੋ ਟੀਮਾਂ ਦੇ ਮੁਕਾਬਲੇ ਬੋਲੇ ਆ, ਗਰਾਊਂਡ ਦੇ ਲਾਗੇ ਲੱਗ ਜਾਣ।
ਹੈਲੋ
ਕਲਿਆਣ ਸੁੱਖਾ, ਚੱਕ ਅਲੀ ਸ਼ੇਰ।
ਬਾਈ ਜੀ, ਗੁਰਪ੍ਰੀਤ ਆਦੀ ਤੇ ਬਾਈ ਵੀਰੋ ਕੰਨਿਓ ਜੱਗੇ ਦੀ ਹਰ ਰੇਡ ਦੋ ਸੌ ਦੀ ਹੋਊਗੀ। ਪਿੰਡ ਵਾਲਾ ਯਾਰ, ਪਿੰਡ ਦਾ ਮੈਚ ਆ, ਮੁੰਡੇ ਐਡਾ ਤਗੜਾ ਖੇਡਦੇ ਆ, ਹੌਸਲਾ ਵਧਾਓ ਯਾਰ, ਕਿਉਂ ਨਹੀਂ ਵਧਾਉਂਦੇ?
ਆਓ ਕਹਿੰਦੇ ਇੱਧਰ ਦੇਖ ਲੈ ਦਰਸ਼ਨ, ਦਰਸ਼ਨ ਨੰਬਰ ਦਾ ਕਹਿੰਦਾ ਜੇ ਬੋਰਡ ਜੱਫਾ ਲਾਉਣਾ ਦੋ ਸੌ ਦੇਣਾ।
ਤਾੜੀਆਂ ਵਜਾਉਣੀਆਂ ਪਿੰਡ ਵਾਲਿਆਂ ਯਾਰ।
ਉਹ ਪੈ ਗਏ ਭੰਗੜੇ, ਆਹ ਭੱਜ ਗਿਆ। ਇਹ ਸਮਿਤ ਹੈ, ਇਹਦਾ ਪਿਓ ਦਾ ਪਿੰਡ ਹੈ, ਇਹ ਕੈਥਲ ਵਾਲਾ ਹੈ, ਇਹ ਕੈਥਲ ਵਾਲਾ ਹੈ।
ਲੈ
ਜੱਗਾ ਤੇ ਜੱਗਾ ਜੰਮਿਆ ਤੇ ਮਿਲਣ ਵਧਾਈਆਂ, ਵੱਡਾ ਹੋ ਕੇ ਕਬੱਡੀ ਖੇਡਦਾ।
ਵੱਡਾ ਹੋ ਕੇ ਕਬੱਡੀ ਖੇਡਦਾ। ਲੈਣੀ ਕਮੇਟੀ ਵੱਲੋਂ ਪਿੰਡ ਵਾਲਿਆਂ ਦੇ ਹਰ ਇੱਕ ਜੱਫੇ ਤੇ ਪੰਜ ਸੌ ਰੁਪਈਆ ਹੋਵੇਗਾ। ਤਾੜੀਆਂ ਮਾਰ ਦਿਓ ਜ਼ੋਰਦਾਰ, ਮੁੰਡਾ ਪੱਕ ਕਬੱਡੀ ਵਾਪਸ ਜਾਂਦਾ ਆ। ਅਗਲੀਆਂ ਟੀਮਾਂ ਗਰਾਊਂਡ ਦੇ ਲਾਗੇ ਲੱਗ ਜਾਣਗੀਆਂ। ਮੁੰਡਾ ਹਰਿਆਣੇ ਵਾਲਾ ਆ ਗਿਆ, ਸੋਹਣਿਆ ਚੱਕ ਲਾ ਮੈਂ ਸ਼ੇਰ ਕਹਾਣੀ ਆ ਮੁੰਡੇ ਦੀ। ਕਬੱਡੀ ਕਬੱਡੀ ਕਬੱਡੀ।
ਉਧਰ ਈਸ਼ਵਰ ਕੈਨੇਡਾ ਵੱਲੋਂ ਪਿੰਡ ਵਾਲਾ ਕੋਈ ਵੀ ਖਿਡਾਰੀ ਜੱਫਾ ਲਾਵੇਗਾ ਤਿੰਨ ਸੌ ਦਿੱਤਾ ਜਾਵੇਗਾ। ਉਧਰ ਕਹਿੰਦੇ ਗਗਨੀ ਸਰਪੰਚ ਹੈ, ਨਾਲ ਮੈਂਡੀ ਵਰਗੇ ਆ, ਇਹਨਾਂ ਵੀਰਾਂ ਦਾ ਧੰਨਵਾਦ ਹੈ। ਓਏ ਮੈਨੂੰ ਲੱਗਦਾ ਈਸ਼ਵਰ ਕੈਨੇਡਾ ਵਾਲਿਆਂ ਦੇ ਆ ਤਿੰਨ ਸੌ। ਉਹ ਕਰਤਾ ਬਾਂਦਰ ਲੈਂਦਾ, ਉਹ ਕਰਤਾ ਬਾਂਦਰ ਲੈਂਦਾ।
ਬਾਈ ਨਰਦੀਪ ਭਾਊ ਕੰਨਿਓ, ਜੰਬਰ ਵਾਸੀ ਵਾਲੇ ਕੰਨਿਓ ਬੋਰਡ ਦਾ ਹਰ ਜੱਫਾ ਪੰਜ ਸੌ ਆ। ਜਿਹੜਾ ਜੱਫਾ ਲਾਇਆ ਇਹ ਵੀ ਪੰਜ ਸੌ ਦਾ, ਅਗਲੇ ਵੀ ਸਾਰੇ ਜੱਫੇ ਪੰਜ ਪੰਜ ਸੌ ਦੇ ਆ।
ਭਾਈ ਇੱਕ ਨਵੀਂ ਅਰਸ਼ ਇੱਕ ਮਿੰਟ
ਪੰਜ ਸੌ ਦਾ ਕਮੇਟੀ ਵੱਲੋਂ ਤੇ ਪੰਜ ਸੌ ਦਾ ਕਾਲੇ ਬਈ ਇੱਕ ਮਿੰਟ, ਪੰਜ ਸੌ ਦਾ ਸਾਡੇ ਫੌਜੀ ਸਾਹਿਬ ਵੱਲੋਂ ਆ ਜੱਫਾ ਹਜ਼ਾਰ ਦਾ ਲਾਡੀ ਫੌਜੀ ਵੱਲੋਂ। ਪੰਜ ਸੌ ਕਮੇਟੀ ਕੰਨੀ ਹੋ ਗਿਆ, ਪੰਜ ਸੌ ਸਾਡੇ ਫੌਜੀ ਸਾਹਿਬ ਵੱਲੋਂ ਹੋ ਗਿਆ ਲਾਡੀ ਫੌਜੀ ਵੱਲੋਂ। ਆ ਬੋੜੇ ਦਾ ਜੱਫਾ ਹਜ਼ਾਰ ਦਾ, ਜੇ ਬੋੜੇ ਦੀ ਖੇਡ ਵਧੀਆ ਲੱਗੀ ਇੱਕ ਵਾਰੀ ਤਾੜੀਆਂ ਮਾਰ ਦਿਓ ਯਾਰ ਬੋੜੇ ਦੇ ਨਾਂ ਤੇ।
ਲਓ ਸਾਹਮਣੇ ਸਾਹਮਣੇ ਉਧਰ ਜਗਸੀਰ ਸਿੰਘ ਜੀ ਕਹਿੰਦੇ ਭਰਾ ਨੇ ਸਾਡੇ, ਉਹਨਾਂ ਵੱਲੋਂ ਜੇ ਪਿੰਡ ਵਾਲੇ ਜਿੱਤਦੇ ਆ ਇੱਕ ਕਹਿੰਦੇ ਹਜ਼ਾਰ ਦਿੱਤਾ ਜਾਵੇਗਾ। ਬਾਈ ਜਗਸੀਰ ਜੀ ਉਹ ਕਹਿੰਦੇ ਐਲਾਨ ਕਰਾਉਂਦੇ ਆ। ਲਓ ਸਾਹਮਣੇ ਦੇਖਾਂਗੇ ਕਬੱਡੀ ਕਬੱਡੀ ਨੰਬਰ ਕਹਿੰਦੇ ਰੇਡਰ ਦਾ ਹੈ। ਉਧਰ ਕਹਿੰਦੇ ਜਗਸੀਰ ਸਿੰਘ ਜੈਲਦਾਰ ਕਹਿੰਦਾ ਵੀ ਜੇ ਪਿੰਡ ਵਾਲੇ ਜਿੱਤੇ ਆ ਇੱਕ ਹਜ਼ਾਰ ਦਿੱਤਾ ਜਾਣਾ। ਜੈਲਦਾਰ ਨੇ ਐਲਾਨ ਕਰਾਤਾ, ਉਹ ਕਹਿੰਦਾ ਵੀ ਸਾਡੀ ਵੀ ਕੋਈ ਇੱਜ਼ਤ ਹੈ। ਲਓ ਸਾਹਮਣੇ ਕਬੱਡੀ ਫਿਰ ਪੈਂਦੀ ਹੈ ਖੇਡ ਮੈਦਾਨ ਦੇ ਵਿੱਚ। ਅੱਜ ਦਾ ਮੇਲਾ ਜਗੇ ਦੇ ਵਿੱਚ ਇਧਰ ਦੇ ਪਾਸੇ
ਟੱਕਰ ਟੱਕਰ। ਓਏ ਪਿੰਡ ਵਾਲਿਓ ਸੈੱਟਾ ਦੀ ਫੌਜੀ ਬੱਲੇ ਉਹਨੂੰ ਇੱਕੀ ਸੌ ਰੁਪਇਆ ਦਿੱਤਾ ਜਾਵੇਗਾ।
ਉਧਰ ਜੇ ਬੋਲ ਜੱਫਾ ਦਾ ਗੁਰਪ੍ਰੀਤ ਵੱਲੋਂ ਦੋ ਸੌ ਆ। ਲਓ ਕਹਿੰਦੇ ਨੇ ਵੀ ਕਿੱਲੀ ਵਾਲੇ ਆਏ, ਤੇਰੇ ਤੇ ਵੀ ਪਰਮਾਤਮਾ ਦੀ ਮਿਹਰ ਹੋਈ ਆ। ਪਰ ਇਹ ਕਹਿੰਦਾ ਮੈਨੂੰ ਭਾਈ ਦੇ ਸਿਰਾ ਫਾਵਾ, ਭਾਈ ਕਹਿੰਦਾ ਦੋ ਸੌ ਦੇ ਦਾਂਗੇ, ਕੋਈ ਚੱਕਰ ਨਹੀਂ, ਪਰ ਨਿਬੜ ਗਿਆ ਕੰਮ, ਮੈਚ ਸਮਾਪਤ।
ਇੱਧਰ ਜਿਵੇਂ ਕਹਿੰਦੇ ਹੁੰਦੇ ਨਾ ਬਈ ਕਾਲੇ, ਆਹ ਗੱਲ ਕੀਤੀ ਆ ਕਮੇਟੀ ਨੇ ਸਹੀ, ਦੂਜੀ ਕਮੇਟੀ ਨੂੰ ਵੀ ਜਿਵੇਂ ਕਹਿੰਦੇ ਹੁੰਦੇ ਨਾ, ਹਰਿਆਣੇ ਵਾਲੇ ਆਪਣੇ ਘਰੇ ਆਇਆ, ਹਰਿਆਣੇ ਵਾਲੇ ਦਾ ਮਾਨ ਨਾ ਕੀਤਾ ਤੇ ਗੱਲ ਹੋਰ ਬਣ ਜਾਣੀ ਆ।
ਬਾਈ ਜਿਹੜੇ ਭਰਾ ਦਾ ਮੋਬਾਈਲ ਡਿੱਗਿਆ, ਬਾਉਂਸਰ ਵੀਰੇ ਨੂੰ ਬੇਨਤੀ ਵੀ ਅੰਦਰ ਆ।
ਜਿਹੜੇ ਪਿਓਰ ਦੀ ਪਿਓਰ ਦੀ ਟੀਮ ਦੇ ਪੁਆਇੰਟ ਹੈ,
ਜੱਗੇ ਜੱਗੇ ਭੱਲੇ ਆ ਜੱਗੇ ਨੂੰ ਭੇਜੀ।
ਉਹ ਪੁਆਇੰਟ ਰਹੇ ਆ ਚਾਰ।
ਜੱਗੇ ਕੁਲਫੀ ਦਾਦੀ ਤੇ ਪਾਲਾ ਲਵਾਉਣਾ ਤੈਨੂੰ, ਆਹ ਸਨਮਾਨ ਲੈ ਜਾ।
ਇੱਕ ਮਿੰਟ ਬਈ। ਜਗਾ ਰਾਮ ਤੀਰਥ ਦੀ ਟੀਮ ਦੇ ਪੁਆਇੰਟ ਹੈ ਉਹ ਬਾਰਾਂ ਪੁਆਇੰਟ ਆ। ਤਾੜੀਆਂ ਮਾਰ ਦਿਓ ਮੇਰੇ ਵੀਰਿਓ। ਅੱਜ ਦੇ ਮੇਲੇ ਦੀ ਫਸਟ ਟੀਮ ਬਣੀ ਜਗਾ ਰਾਮ ਤੀਰਥ।